ਮਿੰਟੂ ਜੀ, ਆਪਾਂ ਦੇਖਦੇ ਹਾਂ ਕਿ ਰਾਜਨੀਤੀ ਜਿਹੜਾ ਟਸਲ ਹੈ ਨਾ, ਉਹ 'ਚ ਜਿਹੜੀ ਬਿਆਨਬਾਜ਼ੀ ਹੁੰਦੀ ਹੈ, ਉਹ ਕਈ ਵਾਰੀ ਤਾਂ ਨਾ ਉਹ ਵੀ ਬਹੁਤ ਥੱਲੇ ਮਿਆਰ 'ਤੇ ਡਿੱਗ ਪੈਂਦੀ ਹੈ। ਇੱਕ ਟਸਲ ਚੱਲ ਰਿਹਾ ਅੱਜ ਕੱਲ੍ਹ ਲਾਲਜੀਤ ਭੁੱਲਰ ਹੋਰਾਂ ਦਾ ਅਤੇ ਕੁਲਵੀਰ ਜੀਰਾ ਹੋਰਾਂ ਦਾ।
ਹੂੰ
ਗੱਲ ਕੀ ਹੈ ਕਿ ਉਹ ਡੀ ਐਨ ਏ ਤੇ ਡੋਪ ਟੈਸਟਾਂ ਤੱਕ ਪਹੁੰਚ ਗਿਆ। ਉਹਨੂੰ ਕਹਿੰਦਾ ਕਿ ਤੇਰਾ ਡੀ ਐਨ ਏ ਕਰਾ ਲਈਏ, ਉਹ ਕਹਿੰਦਾ ਕਿ ਤੇਰਾ ਡੋਪ ਟੈਸਟ ਕਰਾ ਲਈਏ। ਕਿੱਥੋਂ ਪਹੁੰਚ ਗਈਆਂ ਗੱਲਾਂ? ਰਾਜਨੀਤੀ ਵੀ ਅੱਜ ਕੱਲ੍ਹ ਤੇ ਬਸ ਉਹਦਾ ਵੀ ਪੱਧਰ ਨਹੀਂ ਕੋਈ, ਪੱਧਰ ਤੋਂ ਥੱਲੇ ਪੱਧਰ ਦੀ ਹੋਈ ਫਿਰਦੀ ਹੈ।
ਦੇਖੋ, ਜਿਨ੍ਹਾਂ ਨੇ ਆਕਾਸ਼ ਦੇ ਵਿੱਚ ਉੱਡਣਾ ਹੋਵੇ ਨਾ,
ਹੂੰ
ਉਹਨਾਂ ਲਈ ਅਸਮਾਨ ਬਹੁਤ ਖੁੱਲ੍ਹਾ ਹੁੰਦਾ, ਤੇ ਜਿਨ੍ਹਾਂ ਨੇ ਗਿਰਨਾ ਹੋਵੇ ਉਹਨਾਂ ਲਈ ਪਤਾਲ ਬਹੁਤ ਹੁੰਦੇ ਆ, ਜਿੰਨਾ ਮਰਜ਼ੀ ਗਿਰੀ ਜਾਣ।
ਹੂੰ ਜੀ।
ਸਾਡੀ ਰਾਜਨੀਤੀ ਦਾ ਹਾਲ, ਮਾਫ ਕਰਨਾ, ਇਹੋ ਜਿਹਾ ਹੀ ਆ।
ਹੂੰ ਪਤਾਲ ਵਾਲਾ।
ਇਹ ਰਸਾਤਲ ਚ ਤੇ ਸੀਗੀ, ਪਰ ਇਹ ਹੁਣ ਪਤਾਲਾਂ ਵੀ ਥੱਲੇ ਟੱਪਦੀ ਜਾਂਦੀ ਆ।
ਹੂੰ ਹੂੰ
ਦੇਖੋ, ਗੱਲ ਇਹ ਆ ਕਿ ਜਿਹੜੇ Kulbir Singh Zira ਸਾਹਿਬ ਨੇ,
ਜੀ,
Kulbir Singh Zira ਸਾਹਿਬ ਅੱਗੇ ਵੀ ਇੱਕ ਮੌਕੇ ਤੇ ਇਦਾਂ ਦਾ ਕੰਮ ਕਰ ਚੁੱਕੇ। ਇਹਨਾਂ ਨੇ ਸਟਾਲ ਜੀ ਲਾ ਲਈ ਇੱਕ, ਕਹਿੰਦੇ ਸੁਖਬੀਰ ਸਿੰਘ ਬਾਦਲ ਆਵੇ, ਕਿੱਟਾਂ ਕੁੱਟਾਂ ਆਈਆਂ ਰੱਖ ਲੀਆਂ ਆ, ਜਿਹਦੇ ਚ ਮੂਤ ਕੇ ਤੇ ਟੈਸਟ ਹੁੰਦਾ ਵੀ ਕੀ ਕੋਈ ਬੰਦਾ ਖਾਂਦਾ ਪੀਂਦਾ ਕਿ ਨਹੀਂ, ਵੀ ਸੁਖਬੀਰ ਸਿੰਘ ਬਾਦਲ ਆ ਡੋਪ ਟੈਸਟ ਕਰਵਾ।
ਹੂੰ ਹੂੰ ਹੂੰ
ਫਿਰ ਉਹ ਕਿੰਨੇ ਜਾਣਾ ਸੀਗਾ ਸਾਹਿਬ, ਆਪ ਹੀ ਆਪਦਾ ਪਿਸ਼ਾਬ ਪਸ਼ੂਬ ਪਾ ਕੇ ਤੇ ਚੈੱਕ ਕੀਤਾ ਤੇ ਡੋਪ ਟੈਸਟ ਜਨਤਕ ਕੀਤਾ।
ਹੂੰ ਜੀ।
ਇਹ ਕੁਲਬੀਰ ਜੀਰਾ ਪਹਿਲਾਂ ਵੀ ਕਰ ਚੁੱਕੇ ਆ।
ਹੂੰ
ਹੁਣ ਉਹਨਾਂ ਨੇ ਮਤਲਬ ਕਿ ਫੇਰ ਕੰਮ ਚੱਕ ਲਿਆ।
ਹੂੰ
ਅੱਜ ਨੇ ਆ ਬੁਲਡੋਜ਼ਰ ਕਾਰਵਾਈ ਚੱਲੀ ਆ, ਤੇ ਕੁਲਬੀਰ ਜੀਰਾ ਨੇ ਫੇਰ ਆਪਣਾ ਪੁਰਾਣਾ ਫਾਰਮੂਲਾ ਜਿਹੜਾ ਚੱਕ ਲਿਆ। ਉਹ ਕਹਿੰਦਾ ਵੀ ਡੋਪ ਟੈਸਟ ਕਰਵਾਓ ਇਹਨਾਂ ਦੇ ਵੀ, ਸਾਰਿਆਂ ਦੇ, ਸਰਕਾਰ ਵਾਲਿਆਂ ਦੇ ਕਰਾਓ, ਤੇ ਲਾਲਜੀਤ ਭੁੱਲਰ ਦਾ ਸ਼ਾਇਦ ਨਾਮ ਲਿਆ, ਕਿਉਂਕਿ ਦੋਨੇ ਹੀ ਹੈ ਤੇ ਸਿਆਸੀ ਵਿਰੋਧੀ ਨਾ, ਖਡੂਰ ਸਾਹਿਬ ਇਲੈਕਸ਼ਨ ਲੜ ਚੁੱਕੇ
ਹੂੰ ਜੀ। ਹੂੰ ਉਹ ਉਹਨਾਂ ਨੇ ਤੇ ਬੜੇ ਕਹਿ ਲਓ ਕਿ ਮਜ਼ਾਕੀਆ ਜਿਹੇ ਢੰਗ ਨਾਲ ਨਾਂ ਲਿਆ। ਉਹ ਕਹਿੰਦੇ ਕਿ ਉੱਥੇ ਦਾਰੂ ਜਾਂ ਇਹ ਸ਼ਰਾਬ ਸ਼ਰੂਬ ਖਤਮ ਕਰਨ ਨੂੰ ਕਹਿ ਰਹੇ ਨੇ ਲੋਕ। ਕਹਿੰਦੇ ਮੈਂ ਪੁੱਛਿਆ ਤੇ ਲੋਕ ਕਹਿੰਦੇ ਵੀ ਸਾਡੇ ਜਿਹੜੇ ਐਮ ਐਲ ਏ ਸਾਹਿਬ ਉਹ ਪੀ ਪੀ ਕੇ ਖਤਮ ਕਰ ਰਹੇ ਆ। ਇੱਥੋਂ ਗੱਲ ਉਹਨਾਂ ਨੇ ਸ਼ੁਰੂ ਕਰੀ ਹੂੰ
ਇਹ ਕੁਲਬੀਰ ਜੀਰਾ ਨੇ। ਆਓ ਫਿਰ ਦੇਖੋ ਗੱਲ, ਫਿਰ ਮੈਂ ਉਹ ਇੱਕ ਕਹਾਵਤ ਬੋਲਦਾ ਹੁੰਦਾ ਕਿ ਸਰ ਕਹਿੰਦੇ ਹੁੰਦੇ ਨਾ, ਨਾ ਕਿਸੇ ਦੀ ਲੋਈ ਨੂੰ ਹੱਥ ਪਾਈਏ ਤੇ ਨਾ ਆਪਣਾ ਦੁਸ਼ਾਲਾ ਪੜਵਾਈਏ।
ਹੂੰ ਸੱਚੀ ਗੱਲ।
ਜਦੋਂ ਤੁਸੀਂ ਕਿਸੇ ਦੀ ਪਰਸਨਲ ਲਾਈਫ ਤੇ ਚਲੇ ਗਏ ਤਾਂ ਫਿਰ ਕੋਈ ਬਖਸ਼ੇਗਾ ਨਹੀਂ।
ਹੂੰ
ਪਰ ਅੱਗੋਂ ਲਾਲਜੀਤ ਭੁੱਲਰ ਨੇ ਜਿਹੜੀ ਗੱਲ ਕਹੀ ਆ, ਮੈਂ ਸਮਝਦਾ ਕਿ ਮੰਤਰੀ ਸਾਹਿਬ ਵੀ ਹੁਣ ਤੇ ਤਜਰਬੇਕਾਰ ਬਣ ਗਏ ਹੋਣਗੇ, ਕਿਉਂਕਿ ਸਿਆਸਤ ਇਹ ਪਹਿਲਾਂ ਵੀ ਕਰਦੇ ਸਨ, ਕਾਰੋਬਾਰ ਵੀ ਕਰਦੇ ਸੀਗੇ, ਮੈਂ ਜਾਣਦਾ ਚੰਗੀ ਤਰ੍ਹਾਂ।
ਹੂੰ ਬਿਲਕੁਲ। ਹੂੰ ਜੀ।
ਤੇ ਮੈਨੂੰ ਇਹ ਲੱਗਾ ਸੀਗਾ ਕਿ ਇਹਨਾਂ ਨੂੰ ਝਟਕੇ ਵੀ ਲੱਗੇ ਆ ਸ਼ਾਇਦ, ਇਲੈਕਸ਼ਨ ਦੀ ਉਹ ਗੱਲ ਹੈ ਨਾ ਜਦੋਂ ਇਹਨਾਂ ਨੂੰ ਰਾਮਗੜੀਆ ਭਾਈਚਾਰੇ ਤੋਂ ਮਾਫੀ ਮੰਗਣੀ ਪਈ ਸੀ, ਪਰ ਇਹਨਾਂ ਨੇ ਵੀ ਗਾਂਹ ਸਿਰੇ ਲਾਤੀ।
ਹੂੰ ਬਿਲਕੁਲ, ਬਹੁਤ ਬਹੁਤ ਘਟੀਆ ਜੀ ਗੱਲ ਹੈ।
ਉਹ ਕਹਿੰਦੇ ਕਿ ਜੀ ਇਹ ਜਿਹੜਾ ਕੁਲਬੀਰ ਜੀਰਾ ਦੇ ਨੈਣ ਨਕਸ਼ ਕਟਾਰੀਏ ਵਰਗੇ ਆ, ਤੇ ਡੋਪ ਟੈਸਟ ਛੱਡੋ, ਇਹਦਾ ਪਹਿਲਾਂ D N A test ਕਰਾਓ ਯਾਰ।
ਹੂੰ
ਇਹ ਤਾਂ ਲੀਹੋਂ ਲੱਥੀ ਬਿਆਨਬਾਜ਼ੀ ਹੈ ਨਾ।
ਬਹੁਤ ਬਹੁਤ ਮਾੜੀ ਗੱਲ। ਹੂੰ।
ਤੁਸੀਂ ਹਿਸਾਬ ਲਾ ਲਓ ਕਿ ਮਾਮਲਾ ਚਲੋ ਠੀਕ ਆ ਕਿ ਉਸ ਪੱਧਰ ਤੇ ਹੀ ਰਿਹਾ ਜਾਵੇ ਤੇ ਬਿਹਤਰ ਆ।
ਹੂੰ।
ਕੁਲਬੀਰ ਜ਼ੀਰਾ ਉਹਨਾਂ ਦੀ ਵਿਅਕਤੀਗਤ ਜ਼ਿੰਦਗੀ ਤੇ ਚਲੇ ਗਏ, ਚਲੋ ਸਿਆਸੀ ਵਿਰੋਧੀ ਕਰਦੇ ਹੀ ਹੁੰਦੇ ਆ।
ਜੀ। ਹੂੰ ਹੂੰ ਹੂੰ।
ਸੁਖਬੀਰ ਸਿੰਘ ਬਾਦਲ ਬਾਰੇ ਕੀ ਕੁਝ ਕਿਹਾ ਗਿਆ ਸਾਹਿਬ? ਮੈਂ ਕਹਿੰਦਾ ਯਾਰ ਜੀਰਾ ਉਹਦਾ ਬਹੁਤ ਵੱਡਾ ਹੈ, ਸੁਖਬੀਰ ਸਿੰਘ ਬਾਦਲ, ਬਹੁਤ ਕੁਝ ਕਿਹਾ ਗਿਆ, ਠੀਕ ਹੈ ਜੀ, ਉਹਨਾਂ ਦੀ ਸਰਕਾਰ ਵੇਲੇ ਉਹ ਚੁੱਪ ਕਰਕੇ ਬਸ ਕਦੇ ਪ੍ਰਤੀਕਰਮ ਨਹੀਂ।
ਜੀ। ਹੂੰ। ਜੀ। ਹੂੰ।
ਉਹ ਉਹ ਜਾਂ ਜਦੋਂ ਕਿਤੇ ਬੋਲਦੇ ਹੁੰਦੇ ਨਾ, ਉਹ ਉਹਨਾਂ ਕੋਲ ਇੱਕੋ ਡਾਇਲੌਗ ਹੁੰਦਾ ਸੀ, ਉਹ ਫਲਾਣਾ ਦਾ ਮੈਂਟਲ ਆ, ਛੱਡੋ। ਮਤਲਬ ਕਿ ਇਸ ਤਰ੍ਹਾਂ ਦਾ ਜਦੋਂ ਸੱਤਾ 'ਚ ਹੁੰਦੇ ਸੀਗੇ।
ਹੂੰ।
ਤਾਂ ਗੱਲ ਹੈ ਕਿ ਸੁਖਬੀਰ ਸਿੰਘ ਬਾਦਲ ਬਾਰੇ ਬਹੁਤ ਬੋਲੀਆਂ ਗਈਆਂ ਇਹੋ ਜਿਹੀਆਂ ਗੱਲਾਂ, ਠੀਕ ਹੈ ਜੀ।
ਜੀ।
ਤਾਂ ਪਰ ਸੁਖਬੀਰ ਸਿੰਘ ਬਾਦਲ ਨੇ ਮੇਰੇ ਖਿਆਲ ਦੇ ਨਾਲ ਕਦੇ ਰਿਐਕਟ ਨਹੀਂ ਕੀਤਾ।
ਹੂੰ।
ਕੁਲ Kulbir Singh Zira ਨੇ ਜੋ ਗੱਲ ਚੁੱਕੀ, ਠੀਕ ਹੈ, ਡੋਪ ਟੈਸਟ ਤੱਕ ਸੀਮਤ ਰਹਿੰਦੀ ਤਾਂ ਠੀਕ ਹੈ, ਜਦੋਂ ਕਿਸੇ ਇੱਕ ਦਾ ਨਾਂ ਲੈ ਕੇ ਤੁਸੀਂ ਜਾਓਗੇ ਤਾਂ ਉਹਦਾ ਰਿਐਕਟ ਕਰਨਾ ਤੇ ਸੁਭਾਵਿਕ ਹੈ ਉਹਦਾ, ਪਰੰਤੂ ਉਹਨਾਂ ਨੇ ਜਿਹੜਾ ਪੱਧਰ ਰੱਖਿਆ, ਆਪਣਾ ਪੱਧਰ ਮੱਲਿਆ, ਮੇਰੇ ਖਿਆਲ ਦੇ ਨਾਲ ਉਹ ਵੀ ਠੀਕ ਨਹੀਂ ਹੈ।
ਜੀ। ਬਿਲਕੁਲ। ਹੂੰ।
ਮਾਫ ਕਰਨਾ ਕਿ ਅਸੀਂ ਬਈ ਹੁਣ ਮੈਂ ਅੱਗੇ ਨਹੀਂ ਜਾਵਾਂਗਾ ਕਿ ਤੁਸੀਂ ਕਿਸੇ ਦੀ ਪੈਦਾਇਸ਼ ਤੇ ਤੁਸੀਂ ਸਵਾਲ ਚੁੱਕਦੇ ਹੋ ਜਾਂ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਸਭ।
ਜੀ। ਹੂੰ। ਜੀ, ਬਹੁਤ ਵੱਡੀ ਗੱਲ ਹੁੰਦੀ ਹੈ ਸੱਚਮੁੱਚ, ਕੋਈ ਜਰਦਾ ਨਹੀਂ ਇਹ ਗੱਲ।
ਮੈਂ ਹੁਣ ਜਾਣਾ ਨਹੀਂ ਚਾਹੂੰਗਾ, ਮੈਂ ਉਧਰ ਜਾਣਾ ਨਹੀਂ ਚਾਹੂੰਗਾ।
ਹੂੰ।
ਤਾਂ ਮਤਲਬ ਕਿ ਇਹਨਾਂ ਚੀਜ਼ਾਂ ਤੋਂ ਕਤਲ ਹੋ ਜਾਂਦੇ ਨੇ ਸਭ।
ਜੀ ਜੀ ਬਿਲਕੁਲ।
ਅਸੀਂ ਨਹੀਂ ਚਾਹੁੰਦੇ ਕਿ ਇਹੋ ਜਿਹੀ ਰਾਜਨੀਤੀ ਜਿਹੜੀ ਹੈ ਉਹ ਅੱਗੇ ਦੁਸ਼ਮਣੀ 'ਚ ਬਦਲ ਜਾਵੇ ਸਾਹਿਬ। ਇਹ ਤੇ ਪਰਸਨਲ ਗੱਲਾਂ ਫਿਰ ਪਰਸਨਲ ਦੁਸ਼ਮਣੀ ਵੀ ਤੇ ਬਣ ਜਾਂਦੀ ਆ ਨਾ।
ਹੂੰ। ਦੁਸ਼ਮਣੀ 'ਚ ਬਦਲ ਜਾਂਦੀ ਹੈ। ਜੀ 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 ਬਿਲਕੁਲ।
ਤੇ ਫਿਰ ਤੁਹਾਨੂੰ ਪਤਾ ਹੈ ਜੱਟ ਮੂਡ ਬੰਦੇ ਆ, ਤੇ ਜੱਟ ਮੂਡ ਹੁੰਦਾ ਹੀ ਆ, ਜਦੋਂ ਇਸ ਤਰ੍ਹਾਂ ਪਰਸਨਲ ਕਿਸੇ ਮਾਮਲੇ 'ਚ ਪੈ ਜਾਣ ਫਿਰ ਤੁਹਾਨੂੰ ਪਤਾ ਹੀ ਹੈ ਹਿਸਾਬ ਕਿਤਾਬ ਕਿਸ ਤਰ੍ਹਾਂ ਦਾ ਲੱਗਦਾ।
ਹੂੰ। ਹੂੰ। ਵੱਡੇ ਨੁਕਸਾਨ ਹੋ ਜਾਂਦੇ ਕਈ ਵਾਰੀ ਇਸ ਚੀਜ਼।
ਤਾਂ ਗੱਲ ਇਹ ਆ ਕਿ ਇਹ ਨਿਮਨ ਦਰਜੇ ਦੀ, ਬਹੁਤ ਹੀ ਹੌਲੇ ਦਰਜੇ ਦੀ ਰਾਜਨੀਤੀ ਆ, ਮਾਫ ਕਰਨਾ, ਜੋ ਅਸੀਂ ਸਮਕਾਲੀ ਦੌਰ ਦੇ ਵਿੱਚ ਦੇਖ ਰਹੇ ਹਾਂ ਜੀ।
ਹੂੰ। ਹੂੰ। ਜੀ ਮਿੰਟੂ ਜੀ, ਖੈਰ ਸੱਚਮੁੱਚ ਬਹੁਤ ਬੁਰਾ ਹੈ। ਠੀਕ ਹੈ, ਸਿਆਸੀ ਤੌਰ 'ਤੇ ਤੁਸੀਂ ਬਿਆਨਬਾਜ਼ੀਆਂ ਕਰੋ, ਇੱਕ ਦੂਜੇ ਨੂੰ ਕਹੋ, ਪਰ ਇੰਨਾ ਵੀ ਨੀਵਾਂ ਨਾ ਜਾਓ ਕਿ ਕੱਲ੍ਹ ਕੱਲ੍ਹ ਨੂੰ ਤੁਹਾਨੂੰ ਆਪ ਨੂੰ ਹੀ ਸ਼ਰਮਿੰਦਗੀ ਹੋਵੇ ਤੁਹਾਡੀ ਕਈ ਗੱਲ 'ਤੇ।
ਹਾਂ ਬਿਲਕੁਲ, ਉਹ ਕਹਿੰਦੇ ਨਾ ਦੁਸ਼ਮਣੀ ਹੈ ਨਾ ਵੀ ਜਮ ਕਰ ਕਰੋ, ਮਗਰ ਇਤਨਾ ਯਾਦ ਰੱਖੋ ਕਿ ਜਬ ਫਿਰ ਕੇ ਮਿਲੇ ਸ਼ਰਮਿੰਦਾ ਨਾ ਹੋ।
ਹੂੰ। ਹੂੰ, ਬਿਲਕੁਲ ਇੱਦਾਂ ਹੀ ਗੱਲ।
ਠੀਕ ਹੈ ਨਾ, ਦੁਸ਼ਮਣੀ ਦਾ ਵੀ ਇੱਕ ਨਾ, ਮੈਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ ਯਾਰ, ਜਿਹੜੇ ਅਣਖੀ ਬੰਦੇ ਹੁੰਦੇ ਨੇ ਉਹਨਾਂ ਦੀਆਂ ਦੁਸ਼ਮਣੀਆਂ ਜਿਹੜੀਆਂ ਨੇ ਨਾ, ਉਹ ਵੀ ਮਤਲਬ ਕਿ ਮੈਂ ਨਹੀਂ ਕਹਿੰਦਾ ਕਿ ਦੁਸ਼ਮਣੀ ਕੋਈ ਚੰਗੀ ਗੱਲ ਹੈ, ਪਰ ਉਹਨਾਂ ਦੇ ਵੀ ਕਾਇਦੇ ਅਸੂਲ ਹੁੰਦੇ ਆ, ਮਿਆਰ ਹੁੰਦਾ।
ਹੂੰ। ਹੂੰ। ਕਾਇਦੇ ਅਸੂਲ ਹੁੰਦੇ, ਮਿਆਰ ਹੁੰਦਾ ਉਹਨਾਂ ਦਾ।
ਇਹ ਨਹੀਂ ਹੈ ਵੀ ਗੰਦ ਬਕੀ ਜਾਣਾ, ਤੇ ਜਾਂ ਜਿਹੜੇ ਇੱਕ ਸਵਾਦ ਲੈਣ ਵਾਲਾ ਟੋਲਾ ਵੀ ਆਪਣੇ ਰਹਿੰਦਾ ਨਾ ਆਪਣੇ ਸਮਾਜ 'ਚ, ਉਹ ਆ ਕੇ ਉਹ ਕਹਿੰਦੇ ਫਲਾਣਾ ਯਾਰ ਉੱਥੇ ਨਾ ਬੰਨ ਕੇ ਚਾਦਰਾ ਤੇ ਇੱਦਾਂ ਤੁਰਿਆ ਫਿਰਦਾ, ਵੀ ਇਹ ਬੋਲੂਗਾ ਕੁਛ।
ਹੂੰ। ਹੂੰ। ਹੂੰ।
ਤੇ ਜਿਹੜੇ ਉਸ ਤਰ੍ਹਾਂ ਦੇ ਬੰਦੇ ਤਾਂ ਕਹਿੰਦੇ ਗੱਲ ਕੋਈ ਹੋਰ ਗੱਲ ਕਰ ਓਏ, ਛੱਡ ਖੜਾ, ਮਤਲਬ ਕਿ ਉਹਦੀ ਗੱਲ ਵੀ ਨਹੀਂ ਕਰਨੀ, ਜਿਹੜਾ ਹਾਈ ਦੁਸ਼ਮਣ ਉਹਦੀ ਗੱਲ ਹੀ ਕੀ ਕਰਨੀ।
ਹਾਂ, ਬਿਲਕੁਲ। ਹੂੰ। ਜੀ ਜੀ ਜੀ।
ਇਹ ਇਹ ਚੀਜ਼ਾਂ ਹੁੰਦੀਆਂ ਨੇ ਕਿ ਬਈ ਕੋਈ ਪੱਧਰ ਹੋਣਾ ਚਾਹੀਦਾ।
ਹੂੰ।
ਤਾਂ ਮੇਰੇ ਖਿਆਲ ਦੇ ਨਾਲ ਮੈਨੂੰ ਦੁੱਖ ਹੋਇਆ ਵਿਅਕਤੀਗਤ ਤੌਰ ਤੇ।
ਹੂੰ।
ਦੇਖੋ ਦੋਵੇਂ ਹੀ ਸਾਡੇ ਵਾਸਤੇ ਤੇ ਚਲੋ ਠੀਕ ਹੈ ਨਾ ਇੱਕੋ ਜਿਹੇ ਆ, ਸਿਆਸਤਦਾਨ ਆ, ਸਾਡੇ ਪੰਜਾਬੀ ਨੁਮਾਇੰਦੇ ਆ, ਇੱਕ ਸਾਬਕਾ ਇੱਕ ਮੌਜੂਦਾ।
ਜੀ ਜੀ। ਹੂੰ ਹੂੰ। ਜੀ। ਬਿਲਕੁਲ।
ਤੇ ਮੈਂ ਸਮਝਦਾ ਕਿ ਤਵੱਕੋ ਇਸ ਤਰ੍ਹਾਂ ਦੀ ਅਸੀਂ ਨਹੀਂ ਕਰਦੇ ਕਿ ਨਿਮਨ ਦਰਜੇ ਦੀ ਭਾਸ਼ਾ।
ਹੂੰ।
ਪਰ ਇਹ ਹੁਣ ਕੀ ਕਰੀਏ, ਆਮ ਆਦਮੀ ਪਾਰਟੀ ਦੇ ਜਿਹੜੇ ਵੱਡੇ ਇਹਨਾਂ ਦੇ ਇਸ ਵੇਲੇ ਲੀਡਰ ਨੇ, ਉਹਨਾਂ ਦੀ ਸ਼ਬਦਾਵਲੀ ਵੀ ਕਈ ਵਾਰ ਲੀਹੋਂ ਲੱਥ ਜਾਂਦੀ ਹੁੰਦੀ ਸੀ ਜੀ।
ਹੂੰ ਛੋਟੀਆਂ ਗੱਲਾਂ ਕਰਦੇ ਆ ਉਹ ਕਈ ਵਾਰੀ ਜੀ।
ਹਾਂਜੀ,
ਖੈਰ ਮਿੰਟੂ ਜੀ, ਸਮਾਂ ਆਪਣਾ ਹੋ ਗਿਆ ਹੈ। ਇੱਕ ਮਿੱਤਰ ਕਹਿ ਰਹੇ ਨੇ ਕਿ ਜਦੋਂ ਇੱਕ ਵਿਧਾਇਕ ਦੂਜੇ ਵਿਧਾਇਕ ਦੇ ਕਹਿੰਦੇ ਮਾਂ-ਬਾਪ ਦੀ ਇੱਜ਼ਤ ਨਹੀਂ ਕਰਦਾ ਤੇ ਉਹ ਆਮ ਲੋਕਾਂ ਦਾ ਫਿਰ ਉਹ ਕਹਿੰਦੇ ਕੀ ਲੱਗਦਾ ਹੈ ਨਾ। ਉਹ ਬਿਆਨ ਤੇ ਬਹੁਤ ਰੌਲਾ ਪਿਆ ਸੀ ਬਾਦਲ ਸਾਹਿਬ ਨੂੰ ਕਹਿੰਦੇ ਪਿਤਾ ਸਮਾਨ ਕਹਿਣ ਵਾਲਾ, ਉਹ ਖੈਰ ਉਹ ਇੱਕ ਵੱਖਰੀ ਚੀਜ਼ ਸੀ, ਹੈ ਨਾ ਜੀ।
ਦੇਖੋ ਮੈਂ ਉਹਦੇ 'ਚ ਨਹੀਂ ਜਾਵਾਂਗਾ, ਮੈਨੂੰ ਨਹੀਂ ਪਤਾ ਕਿ ਉਹ ਰੀਅਲ 'ਚ ਹੋਇਆ ਜਾਂ ਉਹ ਐਡਿਟ ਕਰਕੇ ਕਿਸੇ ਨੇ ਚਲਾਇਆ, ਸੋ ਮੈਨੂੰ ਨਹੀਂ ਇਸ ਬਾਰੇ ਪਤਾ।
ਹੂੰ ਹੂੰ ਹੂੰ
ਤੇ ਹਾਂ ਠੀਕ ਹੈ, ਉਹਦੀ ਚਰਚਾ ਚੱਲੀ ਆ, ਉਹ ਇੱਕ ਵੱਖਰਾ ਵਿਸ਼ਾ ਹੈ ਜੀ, ਠੀਕ ਹੈ।
ਹੂੰ
ਉਹ ਐਡਿਟ ਹੋਈ ਆ ਵੀਡੀਓ, ਕਿਉਂਕਿ ਉਸ ਦੌਰ ਦੇ ਵਿੱਚ ਬਹੁਤ ਕੁਝ ਐਡਿਟ ਕੀਤਾ ਜਾਂਦਾ ਸੀਗਾ, ਫੋਟੋਆਂ, ਵੀਡੀਓ ਵਗੈਰਾ, ਤਾਂ ਆਪਾਂ ਪੁਸ਼ਟੀ ਕਿਵੇਂ ਕਰ ਸਕਦੇ ਹਾਂ?
ਜੀ।
ਤਾਂ ਕੋਈ ਕੋਲ ਬੰਦਾ ਹੋਵੇ ਉਸ ਸਮੇਂ ਜਿਸ ਰੈਲੀ ਦਾ ਜ਼ਿਕਰ ਹੈ, ਤਾਂ ਮੇਰੇ ਖਿਆਲ ਦੇ ਨਾਲ ਮਿੱਤਰਾ ਛੱਡੀਏ ਇਹਨਾਂ ਗੱਲਾਂ ਦਾ, ਕੋਈ ਵਜ਼ਨ ਨਹੀਂ ਹੈਗਾ।
ਹੂੰ ਜੀ, ਬਿਲਕੁਲ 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 ਜੀ। ਪੰਜਾਬ ਦੇ ਪੋਲੀਟੀਕਲ ਲੋਕਾਂ ਦੀ ਬਿਆਨਬਾਜ਼ੀ ਸੁਣ ਕੇ ਕਦੀ ਕਹਿੰਦੇ ਮਹਿ ਮਾਣ ਮਹਿਸੂਸ ਨਹੀਂ ਹੁੰਦਾ, ਜਗਤਾਰ ਸਿੰਘ ਜੀ ਕਹਿ ਰਹੇ ਨੇ, ਗੱਲ ਹੀ ਨਹੀਂ ਕਰਦੇ ਕੋਈ ਇੱਦਾਂ ਦੀ।
ਨਹੀਂ, ਉਹੀ ਹੈ ਨਾ ਕਿ ਇੱਕ ਕੰਸਟਰਕਟਿਵ ਡਿਬੇਟ, ਉਸਾਰੂ ਸੰਵਾਦ, ਮੁੱਦਿਆਂ ਤੇ ਭੇੜ, ਉਹ ਅੱਛਾ ਹੈ।
ਹੂੰ ਜੀ ਬਿਲਕੁਲ।
ਮੁੱਦਿਆਂ ਤੇ ਭੇੜ ਹੋਵੇ, ਉਹ ਕੋਈ ਆਪਣੇ ਫੈਕਟ ਪੇਸ਼ ਕਰੇ, ਕੋਈ ਦੂਸਰਾ ਕਾਊਂਟਰ ਕਰੇ, ਤਾਂ ਸਾਨੂੰ ਵੀ ਨਵਾਂ ਕੁਝ ਵੇਖਣ ਨੂੰ, ਸਮਝਣ ਨੂੰ ਮਿਲੇ ਤਾਂ ਬਿਹਤਰ ਹੋਏਗਾ।
ਹੂੰ ਆਓ ਸਿੱਖਣ ਨੂੰ ਮਿਲੇ, ਬਿਲਕੁਲ। ਹੂੰ ਪਰ ਇੱਦਾਂ ਕੁਛ ਨਹੀਂ ਹੁੰਦਾ ਮਿੰਟੂ ਜੀ, ਆਪਾਂ ਤਾਂ ਇਹੀ ਦੇਖ ਰਹੇ ਹਾਂ ਕਿ ਹੌਲੀ ਹੌਲੀ ਬਿਆਨਬਾਜ਼ੀ ਜਿਹੜੀ ਹੈ ਨਾ ਉਹ ਨਿੱਜੀ ਪਾਸਿਆਂ 'ਚ ਹੀ ਜਾ ਰਹੀ, ਕਈ ਥਾਵਾਂ 'ਤੇ ਵੇਖ ਲਿਆ ਆਪਾਂ ਇਹ ਤਾਂ।
ਹਾਂਜੀ, ਹਰਬੰਸ ਸਿੰਘ ਐਮਸੀ ਅਪਡੇਟ ਕਰ ਰਹੇ ਆ ਕਿ ਟੇਕ ਸਿੰਘ ਧਨੌਲਾ ਜਿਹੜੇ ਆ ਉਹ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਲਾ ਦਿੱਤੇ ਗਏ ਆ ਜੀ।
ਲਓ ਜੀ, ਇੱਧਰ ਵੀ ਹੁਣ ਮੈਨੂੰ ਲੱਗਦਾ ਕਿ ਕਾਫੀ ਬਦਲ ਫੇਰ ਹੋਣਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ।
ਹੋ ਸਕਦਾ ਜੀ ਆਉਣ ਵਾਲੇ ਦਿਨਾਂ 'ਚ ਕਾਫੀ ਕੁਝ ਪੰਥਕ ਰਾਜਨੀਤੀ 'ਚ ਵੀ ਵੇਖਣ ਨੂੰ ਮਿਲੇ ਜੀ।
ਜੀ ਜੀ ਮਿੰਟੂ ਜੀ, ਆਪਾਂ ਦੇਖਦੇ ਹਾਂ ਕਿ ਰਾਜਨੀਤੀ ਜਿਹੜਾ ਟਸਲ ਹੈ ਨਾ, ਉਹ 'ਚ ਜਿਹੜੀ ਬਿਆਨਬਾਜ਼ੀ ਹੁੰਦੀ ਹੈ ਉਹ ਕਈ ਵਾਰੀ ਤਾਂ ਨਾ ਉਹ ਵੀ ਬਹੁਤ ਥੱਲੇ ਮਿਆਰ 'ਤੇ ਡਿੱਗ ਪੈਂਦੀ ਹੈ। ਇੱਕ ਟਸਲ ਚੱਲ ਰਿਹਾ ਅੱਜ ਕੱਲ੍ਹ ਲਾਲਜੀਤ ਭੁੱਲਰ ਹੋਰਾਂ ਦਾ ਅਤੇ ਕੁਲਵੀਰ ਜੀਰਾ ਹੋਰਾਂ ਦਾ।
ਹੂੰ।
ਗੱਲ ਕੀ ਹੈ ਕਿ ਉਹ ਡੀ ਐਨ ਏ ਅਤੇ ਡੋਪ ਟੈਸਟਾਂ ਤੱਕ ਪਹੁੰਚ ਗਿਆ। ਉਹਨੂੰ ਕਹਿੰਦਾ ਕਿ ਤੇਰਾ ਡੀ ਐਨ ਏ ਕਰਾ ਲਈਏ, ਉਹ ਕਹਿੰਦਾ ਕਿ ਤੇਰਾ।